ਰਾਜਵਿੰਦਰ, ਨਾਲੇ ਯਾਨੀ ਨਮਕੀਨ ਚੌਲ ਬਣਾਉਣੇ ਤੇ ਵਿੱਚ ਸੌਸ ਕਾਹਤੋਂ ਪਾਉਣ ਡਈ ਆ?
ਭਾਬੀ, ਮੈਂ ਨਵੇਂ ਸਟਾਈਲ ਦੇ ਚੌਲ ਬਣਾਉਣ ਲੱਗੀ, ਤੁਸੀਂ ਕਦੀ ਖਾਦੇ ਨਹੀਂ ਆ?
ਨਹੀਂ, ਮੈਂ ਨਹੀਂ ਆ ਖਾਦੇ ਸੌਸ ਵਾਲੇ।
ਵੇਖਿਓ ਤੁਸੀਂ ਕਿੰਨਾ ਸਵਾਦ ਹੁੰਦਾ। ਵਿੱਚ ਮੈਂ ਮੈਗੀ ਮਸਾਲਾ ਪਾਇਆ, ਵਿੱਚ ਮੈਂ ਸੌਸ ਪਾ ਦੇਣੀ ਆ ਤੇ ਹੁਣ ਲੂਣ ਮਿਰਚ ਪਾ ਦੇਣਾ, ਫਿਰ ਚੌਲ ਧੋ ਕੇ ਵਿੱਚ ਪਾ ਦੇਣੇ।
ਹਾਂ,
ਵੇਖਿਓ ਕਿੰਨੇ ਸਵਾਦ ਬਣਦੇ। ਏਦਾਂ ਕਰੋ, ਤੁਸੀਂ ਮੈਨੂੰ ਆਹ ਚੌਲ ਧੋ ਕੇ ਦਿਓ ਤੇ ਤੁਸੀਂ ਵੀ ਵੇਖਿਓ ਖਾ ਕੇ ਕਿੰਨੇ ਟੇਸਟੀ ਬਣਦੇ ਫਿਰ।
ਲਿਆ ਮੈਂ ਚੌਲ ਧੋਨੀ ਆ। ਚੱਲ ਵੇਖਦੇ ਆਂ ਅੱਜ ਭਲਾ ਇਹਨਾਂ ਦੇ ਵਿੱਚ ਕੀ ਵੱਖਰਾ ਸਵਾਦ ਵਾ।
ਵੱਖਰਾ ਹੀ ਹੋਣਾ, ਵੇਖਿਓ।
ਮੰਮੀ ਖਾ ਲੈਣਗੇ, ਇਹ ਨਾ ਹੋਵੇ ਮੰਮੀ ਕਹਿਣ ਬਾਅਦ ਚ ਸੌਸ ਵਾਲਿਆਂ ਨੇ ਮੇਰਾ ਗਲ ਫੜਿਆ ਜਾਂਦਾ ਵਾ।
ਮੰਮੀ ਨੂੰ ਦੱਸਣਾ ਹੀ ਨਹੀਂ ਆਪਾਂ ਸੌਸ ਪਾਈ ਆ।
ਚੱਲ ਫੇਰ ਠੀਕ ਆ।
ਵੇਖਿਓ ਸਹੀ, ਟੇਸਟ ਇਹਦਾ ਵੱਖਰਾ ਹੀ ਹੋਣਾ ਵਾ।
ਆਹ ਤੇ ਜਦੋਂ ਵਿੱਚ ਹਾਂ ਇੰਨਾ ਕੁਛ ਪਾਇਆ ਤੇ ਵੱਖਰਾ ਹੀ ਹੋਣਾ ਵਾ। ਰਾਜਵਿੰਦਰ, ਕਰਾਰੇ ਜੇ ਬਣਾਈ ਮਿਰਚ ਪਾ ਕੇ ਤਿੱਖੀ ਜੀ।
ਕੋਈ ਨਹੀਂ, ਕਰਾਰੇ ਬਣਾਉਂਗੀ।
ਹਾਂ।
ਤੁਸੀਂ ਆ ਧੋ ਕੇ ਦੇ ਦਿਓ ਛੇਤੀ ਛੇਤੀ।
ਹਾਂ, ਬਸ ਧੁੱਪ ਚੱਲੇ ਹੈਗੇ।
ਕਦੋਂ ਦੀ ਤੇਰੇ ਮੈਂ ਮੂੰਹ ਵੱਲ ਵੇਖਣ ਡਈ ਆ, ਉੱਠ ਕੇ ਤੇ ਜਾ ਹਾਂ ਕਣਕ ਵਢਾ ਲਾ।
ਮੰਮੀ, ਆ ਥੋੜੀ ਜਿਹੀ ਰਹਿ ਗਈ ਆ ਮੇਰੀ ਗੇਮ ਜਿਹੜੀ ਹੈ ਨਾ, ਮੈਨੂੰ ਖੇਡ ਲੈਣ ਦਿਓ। ਆਹ ਵੀ ਇੱਕ ਗੇਮ ਲਾ ਲੈਣ ਦਿਓ, ਹੁਣੇ ਰਿਕੁਐਸਟ ਆਈ ਆ ਤੇ ਮੈਨੂੰ ਆ ਖੇਡ ਲੈਣ ਦਿਓ, ਫਿਰ ਮੈਂ ਜਾਣਾ।
ਸਾਬੀ, ਥੋੜੀ ਬਹੁਤੀ ਸ਼ਰਮ ਕਰ ਲਾ, ਜਾ ਕੇ ਤੇ ਕਣਕ ਵਢਾ ਲਾ, ਲੋਕਾਂ ਕੋ ਗੱਲਾਂ ਕਰਾਉਣੀਆਂ ਈ ਆ।
ਮੰਮੀ, ਵਢਾ ਲੈਣੀ ਆ, ਕੋਈ ਗੱਲ ਨਹੀਂ, ਮੈਂ ਲੈ ਕੰਬਾਈਨ ਵਾਲੇ ਨੇ ਆ ਜਾਣਾ ਵਾ, ਕੋਈ ਨਹੀਂ ਕਿਹਾ ਉਹਨੂੰ।
ਆਹੋ, ਤੇਰਾ ਮਾਮਾ ਜੋ ਲੱਗਦਾ ਵਾ, ਉਹਨੇ ਆਪੇ ਆ ਜਾਣਾ ਵਾ, ਆਪੇ ਜਾਣਾ ਪੈਣਾ ਵਾ ਤੇ ਮਗਰ ਮਗਰ ਫਿਰਨਾ ਪੈਂਦਾ ਕੰਪੈਨਾਂ ਦੇ ਤੇ ਫੇਰ ਜਾ ਕੇ ਉਹ ਕਣਕ ਵੱਢਦੇ ਆ।
ਮੰਮੀ, ਆ ਵੇਲਾ ਤੁਸੀਂ ਮੈਨੂੰ ਆਊਟ ਕਰਾ ਦੇਣਾ ਹੀ ਆ।
ਹਟਦਾ ਹੀ ਨਹੀਂ ਆ। ਜ-
ਉਹ ਖੇਡ ਲੈਣ ਦੋ ਮੰਮੀ, ਮੈਂ ਵਿਹਲਾ ਹੀ ਆ, ਮੈਂ ਦੱਸ ਚੱਲ ਜਾਣਾ, ਮੈਂ ਚੌਲ ਖਾ ਲੈਣ ਦੋ ਮੈਨੂੰ, ਬਣਾਉਣ ਡਈ ਰਾਜਵਿੰਦਰ।
ਬੰਦਿਆਂ ਵਾਂਗੂ ਉੱਠ ਜਾ, ਤੇਰੇ ਅੱਜ ਵੱਜ ਜਾਣੀਆਂ ਈ ਆ। ਉਹਨੇ ਕਹਿਣਾ ਇਹ ਘਰੋਂ ਬਾਹਰ ਹੀ ਨੀ ਨਿਕਲਦਾ, ਅੰਦਰੇ ਪੈਲਾਂ ਪਾਉਂਦਾ ਰਹਿੰਦਾ, ਕਦੀ ਉਹਦੇ ਦੁਆਲੇ ਤੇ ਕਦੀ ਮਾਂ ਲਾਗੇ ਬਹਿ ਜਾਣਾ ਵਾ।
ਤੇ ਚੱਲ ਜਾਣਾ ਵਾ, ਚੌਲ ਖਾ ਲੈਣ ਦੋ ਮੈਨੂੰ, ਫਿਰ ਜਾਣਾ।
ਕਦ ਪਹਿਲਾਂ ਤੇਰੀ ਚਾਹ ਸੀ, ਹੁਣ ਤੇਰੇ ਚੌਲ ਹੋ ਗਏ, ਹੁਣ ਇਹਦਾ ਲੰਗਰ ਪਾੜਿਆ ਵਾ। ਚੌਲਾਂ ਦੀ ਭੁੱਖ ਤੈਨੂੰ ਲੱਗ ਵੀ ਗਈ ਆ। ਉਹਨਾਂ ਨੇ ਵੀ ਕਿੱਦਾਂ ਬਾਸ਼ਨਾ ਛੱਡੀ ਕੀਤਾ, ਕੀ ਕੀ ਪਾ ਪਾ ਕੇ ਚੌਲ ਬਣਾਈ ਜਾਣ ਡਈਆਂ ਵਾ।
ਉਹਨੇ ਨਾ ਚੌਲ ਗੁੱਸੇ ਨਾਲ ਹੀ ਵੇਖਿਆ ਨਾ, ਤਾਂ ਹੀ ਸੜ ਗਏ ਹੋਣੇ, ਸੜੇ ਦੀ ਸਮੈਲ ਆਉਣ ਡਈ।
ਆਹ ਸੜੇ ਦੀ ਆਉਣ ਡਈ, ਵੇਖ ਹਾਂ, ਤੈਨੂੰ ਨੀ ਚੱਜ ਹੈਗਾ ਤੇ ਮੇਰੀ ਕੁੜੀ ਨੂੰ ਤੇ ਚੱਜ ਹੈਗਾ ਹੈ ਨਾ। ਵੇਖ ਕਿੱਡੀ ਕਿੰਨੀ ਸੋਹਣੀ ਸਮੈਲ ਆਉਂਦੀ, ਸੁਗੰਧ ਆਉਂਦੀ ਆ।
ਬੜਾ ਕੇ ਹੂੰ ਸੁਗੰਧ ਆਉਣ ਡਈ ਇੱਥੇ।
ਉਹ ਜਾ ਭਰਾਵਾ ਉੱਠ ਜਾ, ਤੇਰੇ ਨਾਲ ਮੱਥਾ ਕਿੰਨਾ ਮਾਰਨਾ ਮੈਂ, ਦਿਮਾਗ ਤੇਰਾ ਮੋਟਾ।
ਲਿਆਓ ਫੋਨ ਦੋ, ਫੋਨ ਨਾਲ ਹੀ ਉਹਨੂੰ ਵੀ ਫੋਨ ਫੋਨ ਤੋਂ ਹੀ ਹੋਣਾ ਵਾ। ਮੈਨੂੰ ਫੋਨ ਦਓਗੇ ਤੇ ਫੇਰ ਹੀ ਆ।
ਫੋਨ ਫੋਨ ਤੇ ਨੀ ਉਹਨੇ ਆਉਣਾ, ਜਾ ਕੇ ਤੇ ਉਹਦੇ ਮਗਰ ਮਗਰ ਫੇਰ ਤੇਰੇ ਵੱਜ ਜਾਣੀਆਂ ਹੀ ਹੁਣ ਨਹੀਂ ਤੇ।
ਮੰਮੀ, ਮੈਂ ਪੁੱਛ ਲਈ ਨਾ ਕਿੱਥੇ ਲੱਗਾ ਵਾ।
ਹਾਂ, ਬਸ ਆ ਧੁੱਪ ਗਏ ਹਲੇ।
ਲਿਆਓ।
ਕਿੰਨੇ ਗਲਾਸ ਪਾਣੀ ਦਾ ਵਾ?
ਉਹਦੇ ਵਿੱਚ ਪਾ ਦਿਓ, ਚਾਰ ਗਲਾਸ ਪਾ ਦਿਓ ਪਾਣੀ ਦੇ।
ਚਾਰ।
ਹਾਂ, ਦੋ ਗਲਾਸ ਚੌਲਾਂ ਦੇ ਤੇ ਚਾਰ ਗਲਾਸ ਪਾਣੀ ਦੇ।
ਤੇ ਮੇਰੇ ਸਾਡੇ ਫਿਰ ਮੰਮੀ ਹੁਣੀ ਗਿਆਰਾਂ ਇੱਕੀ ਦੇ ਬਣਾਉਂਦੇ ਆ ਨਾ, ਉਹ ਤੇ ਜੇ ਇੱਕ ਗਲਾਸ, ਪਰ ਉਹ ਮੰਮੀ ਮੇਰੇ ਕੁੱਕਰ 'ਚ ਬਣਾਉਂਦੇ ਚੌਲ, ਉਹ ਤੇ ਇੱਕ ਗਲਾਸ ਚੌਲਾਂ ਦਾ ਤੇ ਇੱਕ ਹੀ ਪਾਣੀ ਦਾ ਪਾਉਂਦੇ ਆ।
ਹੂੰ। ਆਹ ਕੁੱਕਰ 'ਚ ਹੋ ਜਾਂਦਾ ਵਾ, ਮੈਂ ਕੜਾਈ 'ਚ ਹੀ ਬਣਾਉਂਦੀ ਆ। ਮੈਨੂੰ ਅਸਲ 'ਚ ਕੁੱਕਰ 'ਚ ਨਹੀਂ ਸਮਝ ਲੱਗਦੀ ਚੌਲਾਂ ਦੀ।
ਹੂੰ।
ਮੈਂ ਕੁੱਕਰ 'ਚ ਬਣਾਉਂਦੀ ਨਹੀਂ ਡਰਦੀ, ਮੈਂ ਮੈਨੂੰ ਹੁੰਦਾ ਪਤਾ ਨਹੀਂ ਬਣਨੇ ਕਿ ਨਹੀਂ, ਕੀ ਬਣ ਜਾਣਾ ਇਹਨਾਂ ਵਿੱਚ।
ਨਹੀਂ, ਕੁੱਕਰ 'ਚ ਵੀ ਵਧੀਆ ਬਣਦੇ। ਆ ਲੋ, ਆ ਚਾਰ ਗਲਾਸ ਪਾਤੇ ਨੇ ਮੈਂ ਪਾਣੀ ਦੇ, ਠੀਕ ਆ।
ਹੂੰ।
ਆਈਦੇ ਬੜੇ ਵਧੀਆ ਲੱਗਣ ਡਿਆ ਈ ਵੇਖਣ ਨੂੰ ਤੇ।
ਖਾ ਕੇ ਵੀ ਦੱਸਿਓ ਹੁਣ ਕਿੱਦਾਂ ਦੇ ਬਣੇ ਆ। ਠੀਕ ਆ।
ਹੂੰ।
ਤੁਸੀਂ ਤਾਂ ਕਹਿ ਹੀ ਦੇਣਾ ਸਵਾਦ ਆ। ਉਹ ਜਿਹੜਾ ਮੇਰਾ ਭਰਾ, ਉਹਨੇ ਤਾਂ ਨੁਕਸ ਵੀ ਨਹੀਂ ਕੱਢ ਹੀ ਦੇਣੀ, ਵੇਖਿਓ ਸਹੀ।
ਚੱਲ ਕੋਈ ਗੱਲ ਨਹੀਂ, ਕੋਈ ਨੁਕਸ ਵਾਲਾ ਵੀ ਚਾਹੀਦਾ ਕੱਢਣ ਨੂੰ ਕਿ ਨਹੀਂ?
ਉਹਦੀ ਆਦਤ ਏਦਾਂ ਦੀ ਆ, ਉਹਨੇ ਨੁਕਸ ਵੀ ਨਹੀਂ ਕੱਢਣੀਆਂ ਹੀ ਕੱਢਣੀਆਂ।
ਮੈਂ ਵੀ ਮੰਮੀ ਨੂੰ ਵੀ ਵੇਖ ਲਾ, ਹੈ ਨਹੀਂ ਆ ਵੀ ਦਸ ਮਿੰਟ ਬਹਿ ਹੀ ਜਾਵੇ। ਠੰਡੇ ਹੋਏ ਮੈਂ ਚੱਲ ਜੂੰਗਾ ਕੰਬਾਈਨ ਵਾਲੇ ਦੇ ਪਿੱਛੇ ਕੇ। ਦੁਪਹਿਰੇ ਮੈਂ ਉੱਥੇ ਵੇਖੀ ਫਿਰਾਂ, ਕਦੀ ਕਿਸੇ ਦੀ ਵੱਟ ਤੇ ਖਲੋ ਗਏ, ਕਦੀ ਕਿਸੇ ਦੀ ਵੱਟ ਤੇ ਖਲੋ ਗਏ, ਤਰਲੇ ਮਾਰਾਂ ਦੇ। ਪਹਿਲਾਂ ਉਹਨੂੰ ਫੋਨ ਲਾਉਣਾ ਇੱਕ ਵਾਰੀ। ਆ ਸ਼ਿੰਦੇ ਨੂੰ ਮੈਂ ਕਿਹਾ ਸੀ ਤੁਹਾਡੇ ਲੱਗੂ ਤੇ ਉਹਨੂੰ ਹੀ ਭੇਜ ਦੀ। ਪਹਿਲਾਂ ਸ਼ਿੰਦੇ ਨੂੰ ਲਾਵਾਂ।
ਹੁਣ ਇੱਥੇ ਆਣ ਕੇ ਫੋਨ ਦੇ ਦੁਆਲੇ ਫੇਰ ਹੋ ਗਿਆ ਨਾ। ਫੋਨ ਤੇ ਆਉਣਾ, ਮੈਂ ਤੈਨੂੰ ਕਿੰਨੀ ਵਾਰੀ ਦਾ ਕਿਹਾ ਵਾ।
ਉਹ ਮੰਮੀ, ਲਾਉਣ ਲੱਗਾ ਕੰਬਾਈਨ ਵਾਲੇ ਨੂੰ ਹੀ।
ਓਏ ਇੰਨੇ ਏਦਾਂ ਨਹੀਂ ਆਉਣਾ। ਅੱਜ ਕੱਲ ਕਿੰਨੀ ਵਾਢੀ ਪਈ ਹੁੰਦੀ, ਲੋਕਾਂ ਦੇ ਮਗਰ ਮਗਰ ਫਿਰਨਾ ਪੈਂਦਾ ਵਾ। ਘਰੋਂ ਨਿਕਲ ਜਾ ਕੇ ਘਰੇ ਇੱਥੇ ਤੂੰ ਗੱਡਿਆ ਵਾ।
ਤੇ ਚੱਲ ਜਾਣਾ ਮੈਂ, ਥੋੜਾ ਠੰਡਾ ਹੋ ਲੈਣ ਦੋ।
ਠੰਡ ਹਾਏ, ਮੈਨੂੰ ਤੇ ਤੂੰ ਲੱਗਦਾ ਹੀ ਨਹੀਂ ਜੱਟਾਂ ਦਾ ਮੁੰਡਾ।
ਮੰਮੀ, ਤਾਂ ਹੁਣ ਤੁਹਾਡੀ ਸਹੀ ਹੋ ਗਈ ਆ।
ਮੇਰੀ ਹੋ ਗਈ ਆ ਸਹੀ। ਤੇਰਾ ਇਰਾਦਾ ਹੋਣਾ ਨਾ ਮੇਰੀ ਤੁਹਾਨੂੰ ਵਲ ਪਿਆ ਰਵੇ ਤੇ ਮੇਰੀ ਮਾਂ ਮੈਨੂੰ ਕੁਛ ਕਵੇ ਨਾ, ਅੰਦਰੇ ਪਈ ਰਵੇ ਹਨਾ ਬਿਮਾਰ ਹੋ ਕੇ।
ਮੈਂ ਤਾਂ ਇਦਾਂ ਕਹਿ ਨਹੀਂ ਡਿਆ, ਤੁਸੀਂ ਮੈਨੂੰ ਭੇਜਣ ਡਏ ਜੇ ਵੀ ਧੁੱਪੇ ਸੜਦਾ ਰਵੇ।
ਮਨ ਮਨੋ ਮਨੀ ਤੇ ਕਹਿੰਦਾ ਹੋਏਗਾ, ਤੇਰਾ ਇਰਾਦਾ ਹੋਣਾ ਨਾ ਮੰਜੇ ਤੇ ਡਿੱਗੀ ਰਵੇ ਤੇ ਮੈਨੂੰ ਕੋਈ ਕੁਛ ਕਵੇ ਨਾ, ਨਾ ਪੱਠਿਆਂ ਵੱਲੋਂ ਕਵੇ, ਨਾ ਮੈਨੂੰ ਕਣਕ ਵੱਲੋਂ ਕਵੇ।
ਚੱਲ ਮੈਨੂੰ ਫੋਨ ਲਾ ਲੈਣ ਦੋ, ਫੋਨ ਲਾ ਲੈਣ ਦੋ।
ਉੱਠ ਕੇ ਤੇ ਉੱਠ ਕੇ ਤੁਰ ਪਾ, ਦਫਾ ਹੋ।
ਰਾਜਵਿੰਦਰ, ਅੱਜ ਲੜਾਈ ਵਾਲਾ ਬੰਦਾ ਬਦਲਿਆ ਗਿਆ। ਅੱਜ ਭਰਾ ਤੇਰੇ ਨੇ ਤੇਰੀ ਮੰਮੀ ਨੇ ਅੱਡਾ ਲਾ ਲਿਆ ਹੀ ਹੈ।
ਮੰਮੀ ਵੀ ਕੀ ਕਰੇ ਵਿਚਾਰੀ ਭਾਬੀ, ਮ- ਮੰਮੀ ਵੀ ਜਦੋਂ ਰੌਲਾ ਪਾਊਗੀ ਨਾ, ਇਹਨੂੰ ਕਹੂਗੀ ਜਾ ਜਾ ਕੇ ਕਣਕ ਕੁਣਕ ਵਢਾ ਲਾ, ਇਹਨੇ ਫੇਰ ਤੁਰਨਾ। ਆਪਣੇ ਆਪ ਦੇ ਇਹਨੂੰ ਪਤਾ ਹੀ ਨਹੀਂ ਲੱਗਣਾ।
ਕੀ ਪਤਾ ਕੀ ਕਰਦੇ ਆ, ਕਮੈਨ ਨੇ ਵੱਢਣੀ ਜਾ ਕੇ ਤੇ ਵਢਾ ਕੇ ਲੰਬੇ ਮਾਰਨਾ।
ਆਹ ਕੰਪੈਨ ਵਾਲੇ ਨੂੰ ਆਪਾਂ ਕਵਾਂਗੇ ਤੇ ਫੇਰ ਹੀ ਆਊ। ਕੰਪੈਨ ਵਾਲੇ ਨੇ ਆਪੇ ਥੋੜੀ ਨਾ ਆਂਢ ਗੁਆਂਢ ਸਭ ਕਣਕ ਵਢਾ ਲਈ ਹੋਣੀ ਆ ਤੇ ਸਾਡੀ ਕਣਕ ਉਹਦੇ ਕੱਲਿਆਂ ਦੀ ਖੜੀ ਹੋਣੀ।
ਤੇ ਲੋਕੀ ਟੀਚਰਾਂ ਕਰਦੇ ਆ, ਤੇ ਜੇ ਇਹਨੂੰ ਕਹੀਦਾ ਵੀ ਪੈਲੀ ਠੇਕੇ ਤੇ ਦੇ ਦਈਏ, ਫੇਰ ਕਹੂਗਾ ਨਹੀਂ ਨਹੀਂ ਮੈਂ ਆਪ ਹੀ ਬੀਜਣੀ।
ਹਾਂ
ਨਾ ਕੰਮ ਕਰਦਾ ਹੀ ਆ, ਨਾ ਬਾਹਰ ਹੀ ਪੈਲੀ ਦੇਣ ਦਿੰਦਾ। ਇਹਦਾ ਹਰ ਵਾਰੀ ਦਾ ਇਹੀ ਹਾਲ ਆ।
ਹਾਂ, ਕੀ ਪਤਾ ਫਿਰ ਕੀ ਕਰਦਾ। ਉਹ ਵੇਲੇ ਹੁਣ ਬਾਹਰ ਨੂੰ ਜਾਣਗੇ।
ਆਹੋ, ਹੁਣ ਰੋਲਾ ਰੋਲਾ ਪਾ ਕੇ ਬਾਹਰ ਨੂੰ ਗਿਆ। ਇਹਨੇ ਇੱਥੋਂ ਵੇਖੋ ਗੇਟ ਗਾੜੀ ਗੇੜਾ ਕੱਢ ਕੇ ਆ ਜਾਣਾ ਵਾ ਤੇ ਇਹਨੇ ਫੇਰ ਆਣ ਕੇ ਅੰਦਰ ਵੜ ਜਾਣਾ।
ਔਰ ਜਦੋਂ ਤੱਕ ਉਹਨੇ ਚੌਲ ਨਾ ਖਾਧੇ ਉਹਨੇ ਹਿੱਲਣਾ, ਧਿਆਨ ਤੇ ਇੱਧਰ ਉਹਦਾ ਰਸੋਈ ਵੱਲ।
ਨਾ ਧਿਆਨ ਉਹਦਾ ਚੌਲਾਂ 'ਚ ਹੀ ਆ, ਕਹਿਣਾ ਉਹਨੇ ਮੈਨੂੰ ਆ।
ਆਹੋ, ਹੋਰ ਕੀ। ਹਾਂ,
ਕੋਈ ਹਾਲ ਨਹੀਂ ਇਹਦਾ।
ਕੀ ਪਤਾ ਕੀ ਕਰਦੇ। ਉਹਦਾ ਇਹਦਾ ਵੀ ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਮੈਨੂੰ ਰੋਟੀ ਨਹੀਂ ਪਚਦੀ ਜਿੰਨਾ ਤੱਕ ਆਡਾ ਨਾ ਲਵਾਂ। ਅੱਜ ਤੁਸੀਂ ਬਚ ਗਏ ਤੇ ਮੰਮੀ ਦੁਆਲੇ ਹੋ ਗਏ। ਉਹੀ ਗੱਲ ਮੰਮੀ ਦਾ, ਅੱਜ ਮੰਮੀ ਦੀ ਵੀ ਤਾਂ ਕਾਇਮ ਹੋ ਗਈ ਆ ਤੇ ਮੰਮੀ ਵੀ ਬਾਹਰ ਆਣ ਕੇ ਲਾਉਂਦੀ।
ਇਹਨਾਂ ਦਾ ਮਾਂ ਪੁੱਤਰ ਏਦਾਂ ਹੀ ਚੱਲਦਾ ਰਹਿਣਾ ਵਾ।
ਚਲ ਮੈਂ ਵੇਖਾਂ ਮੰਮੀ ਨੂੰ ਪੁੱਛਾਂ ਕੁਛ ਚਾਹੀਦਾ ਤੇ ਨਹੀਂ ਹੈ।
ਜਾਓ ਪੁੱਛੋ ਜਾ ਕੇ, ਤੁਹਾਡੇ ਨਾਲ ਬਰੰਟ ਨਿਕਲ ਜਾਣਾ।
ਰਹਿ ਨਹੀਂ ਦੇ ਫਿਰ ਬਾਬਾ।
ਜਾਓ ਪੁੱਛੋ ਓਦਾਂ, ਜੇ ਨਾ ਪੁੱਛ ਗਏ ਸਗੋਂ ਦੀ ਨਿਕਲਣਗੇ।
ਮੰਮੀ ਨੇ ਕੀ ਗੱਲ ਕਰਨਾ, ਮੈਨੂੰ ਇਹ ਕਹਿ ਦੇਣਾ ਖੋਤਾ ਪੱਲੇ ਪੈ ਗਿਆ।
ਚਲੋ ਕੋਈ ਨੀ, ਮੇਰੇ ਕੋਲ ਢੀਠ ਜਿਹੇ ਹੋਏ ਰਿਹਾ ਕਰੋ। ਮੰਮੀ ਵਿਚਾਰੀ ਵੀ ਕੀ ਕਰੇ, ਇਹ ਤੇ ਇੱਕ ਤੇ ਇਹ ਨੀ ਸਤਾਉਣੋਂ ਹਟਦਾ ਤੇ ਵਿਚਾਰੀ ਇਹਨੂੰ ਗਾਲਾਂ ਪੈਂਦੀਆਂ ਰਹਿੰਦੀਆਂ ਭਾਬੀ ਨੂੰ ਐਵੇਂ। ਇਹਦੀ ਵਜ੍ਹਾ ਨਾਲ ਮੈਨੂੰ ਤੇ ਭਾਬੀ ਨੂੰ ਐਵੇਂ ਸਾਡੇ ਦਬਕੇ ਪਏ ਵੱਜਦੇ ਰਹਿੰਦੇ ਆ, ਕਸੂਰ ਇਹਦਾ ਹੁੰਦਾ ਵਾ। ਬਾਣੀ ਚੱਲੇ ਚੌਲ ਵੀ ਬਣ ਜਾਓ ਚੋਲੋ, ਉਹਨੇ ਖਾ ਕੇ ਤੁਹਾਨੂੰ ਜਾਣਾ, ਓਦਾਂ ਤਾਂ ਉਹਨੇ ਵੀ ਨੀ ਹਿੱਲਣਾ।
ਜਿਹੜਾ ਨੀ ਕੋਈ ਸਿਰ ਹੀ ਖਾਣ ਵਾਲਾ ਵਾ, ਆਪਣੇ ਆਪ ਤੇ ਕੋਈ ਕੰਮ ਸਵਾਰਨਾ ਨਹੀਂ ਨਾ ਹੁੰਦਾ, ਕਹਿ ਕਹਿ ਸਵਾਰਨਾ, ਕਰਨ ਵਾਲੇ ਨਾਲੋਂ ਕਹਿਣ ਵਾਲੇ ਦਾ ਜ਼ੋਰ ਜ਼ਿਆਦਾ ਲੱਗ ਜਾਂਦਾ ਵਾ। ਰਸ਼ਦਾ ਦਾ ਨੁਕਸ।
ਕੀ ਗੱਲ ਹੋ ਗਈ ਮੰਮੀ ਹੁਣ ਕਾਹਤੋਂ ਤੁਸੀਂ ਸਾਬੀ ਦੇ ਦੁਆਲੇ ਹੋਣ ਡੇ?
ਨੀ ਭੈਣਾ, ਸਾਬੀ ਦੇ ਦੁਆਲੇ ਕੀ ਹੋਣਾ ਵਾ, ਧੱਕ ਧੱਕ ਨੂੰ ਬਾਹਰ ਕੱਢਣਾ ਪੈਂਦਾ ਵਾ। ਕਣਕਾਂ ਪੱਕੀਆਂ ਵਾ, ਮੈਂ ਉਹ ਤੇ ਭੁਰ ਭਰ ਕੇ ਥੱਲੇ ਡਿੱਗ ਜਾਣੀਆਂ। ਕਿਤੇ ਬਾਹਰ ਨਿਕਲ ਕਿਤੇ ਕੰਪੈਨ ਵਾਲਾ ਕੋਈ ਲੱਭ ਲਾ, ਕੰਪੈਨ ਵਾਲੇ ਨੇ ਘਰ ਥੋੜੀ ਆਉਣਾ ਵਾ।
ਮੰਮੀ ਇਹ ਪਹਿਲੋਂ ਵੀ ਏਦਾਂ ਹੀ ਕਰਦੇ ਕਿ ਜਾਂ ਹੁਣ ਹੀ ਏਦਾਂ ਕਰਨ ਡੇ ਆ?
ਸ਼ੁਰੂ ਤੋਂ ਭੈਣਾ ਏਦਾਂ ਦਾ ਵਾ, ਇੰਨਾ ਨਿਕੰਮਾ ਬਾਹਰ ਨਿਕਲਦਾ ਹੀ ਨਹੀਂ, ਆਪ ਕੰਮ ਕਰਾਉਣੇ ਪੈਂਦੇ ਸੀ ਸਾਨੂੰ ਜਾ ਕੇ ਮਾਵਾਂ ਧੀਆਂ ਨੂੰ। ਹੁਣ ਹੀ ਮੈਂ ਕਿਹਾ ਹੁਣ ਹੀ ਸੁਧਰ ਜਾ, ਹੁਣ ਤੇ ਤੂੰ ਵਿਆਹਿਆ ਵਰਿਆ ਗਿਆ ਵਾ, ਟੱਬਰਦਾਰੀ ਵਾਲਾ ਬਣ ਗਿਆ ਵਾ।
ਹਾਏ ਮੰਮੀ, ਜਦੋਂ ਸਾਡਾ ਮੇਰੇ ਰਿਸ਼ਤੇ ਦੀ ਦੱਸ ਪਈ ਸੀ ਉਦੋਂ ਤੇ ਉਹਨੇ ਅੰਕਲ ਨੇ ਕਿਹਾ ਸੀ ਕਿ ਮੁੰਡਾ ਸਾਰਾ ਦਿਨ ਹੀ ਕੰਮ ਚੋਂ ਵਿਹਲਾ ਹੁੰਦਾ, ਇੰਨੀ ਪੈਲੀ ਇਹਦਾ ਤਾਂ ਕੰਮ ਹੀ ਇੱਥੇ ਬੜਾ ਵਾ। ਤੇ ਮੰਮੀ ਨੇ ਤੇ ਪੈਲੀ ਨੂੰ ਰਿਸ਼ਤਾ ਕਰਤਾ ਸੀ ਮੰਮੀ ਉਹਨਾਂ ਨੇ।
ਪੈਲੀ ਤੇ ਭੈਣਾ ਪੈਲੀ ਤੇ ਬਥੇਰੀ ਆ, ਹੁਣ ਕਿਸੇ ਨੂੰ ਕੀ ਪਤਾ ਕੰਮ ਕਿਤੇ ਕਿੰਨਾ ਕੁ ਕਰਦਾ, ਦੋ ਕੁ ਗੇੜੇ ਗੂੜੇ ਮਾਰ ਆਉਂਦਾ ਨਾ ਜਦੋਂ ਮੈਂ ਧੱਕ ਧੁੱਕ ਕੇ ਕੱਢਦੀ ਹੁੰਨੀ। ਵਿਚੋਲੇ ਤੈਨੂੰ ਪਤਾ ਅੱਧੇ ਜ਼ਿਆਦਾ ਤੇ ਝੂਠ ਬੋਲਦੇ ਆ, ਕੀ ਪਤਾ ਤੁਹਾਨੂੰ ਉੱਥੇ ਕੀ ਕਹਿ ਕੇ ਆ ਗਿਆ।
ਤੇ ਪਰ ਮੰਮੀ ਏਦਾਂ ਫਿਰ ਕਿਸੇ ਦੀ ਧੀ ਭੈਣ ਨੂੰ ਵੀ ਰੋੜਨਾ ਗਲਤ ਆ ਨਾ ਵਿਚੋਲੇ ਵਾਸਤੇ ਵੀ।
ਤੇ ਕੁੜੀਏ ਤੈਨੂੰ ਕਿਹੜਾ ਰੋੜਤਾ ਵਾ, ਘਰ ਬਾਰ ਬਣਿਆ, ਪੈਲੀ ਤੇਰੇ ਕੋਲ ਵਾਧੂ, ਬਸ ਥੋੜਾ ਜਿਹਾ ਨਿਕੰਮਾ ਹੀ ਆ, ਤੂੰ ਵੀ ਕਹਿ ਲਿਆ ਕਰ।
ਮੰਮੀ ਮੈਂ ਕੀ ਕਵਾਂ, ਬਾਅਦ ਚ ਤੁਸੀਂ ਕਹਿਣਾ ਮਗਰੋਂ ਆਣ ਕੇ ਮਾਂ ਬਣ ਡਈ, ਮੈਂ ਜੇ ਬੈਠੀ ਮਾਂ ਕਹਿਣ ਵਾਲੀ, ਮੈਂ ਤਾਂ ਤਾਂ ਨਹੀਂ ਕੁਛ ਕਹਿੰਦੀ ਫਿਰ ਮੰਮੀ।
ਮੈਂ ਤੇ ਮਾਂ ਦੇ ਹੱਕ ਨਾਲ ਕਹਿਣਾ, ਤੂੰ ਘਰ ਵਾਲੀ ਦਾ ਹੱਕ ਜਤਾਇਆ ਕਰ ਉਹਦੇ ਤੇ।
ਤੇ ਮੰਮੀ ਤੁਸੀਂ ਆਪੇ ਤੇ ਕਹੇ ਮੈਂ ਲਾਡਾ ਜਿਹਾ ਨਾ ਰੱਖਿਆ, ਮੇਰਾ ਲਾਡਲਾ ਪੁੱਤ, ਉਹਨੂੰ ਕੁਛ ਨਹੀਂ ਕਹਿਣਾ, ਆਪੇ ਮੈਂ ਕਵਾਂ ਚਾਹੇ ਨਾ ਕਵਾਂ। ਫਿਰ ਜੇ ਮੈਂ ਕਿਹਾ ਤਾਂ ਉਹਨਾਂ ਨੇ ਮੇਰੇ ਵੀ ਗਲ ਹੀ ਪੈਣਾ।
ਭੈਣਾ ਲਾਡਾ ਲਾਡਾ ਚ ਹੀ ਵਿਗੜਿਆ ਵਾ। ਮੈਂ ਪਹਿਲਾਂ ਜਾਂਦਾ ਹੁੰਦਾ ਸੀ ਉਹ ਨਿੱਕੇ ਹੁੰਦੇ ਨੇ ਭੱਜੇ ਨੇ ਜਾਣਾ ਦਾਤਰੀ ਫੜ ਕੇ, ਭੱਜੇ ਨੇ ਜਾਣਾ ਟੋਕੇ ਵੱਲ। ਮੈਂ ਆਖਣਾ ਕੱਲਾ ਕੱਲਾ ਹੈਗਾ, ਜਾਂ ਉਂਗਲ ਅੰਗਲ ਕੋਈ ਵੱਢੀ ਗਈ ਮੈਂ ਕਿੱਥੇ ਨੂੰ ਲਈ ਫਿਰੂੰਗੀ। ਅੱਗੇ ਪਤਾ ਤੈਨੂੰ ਨਿੱਕੇ ਨਿੱਕੇ ਨਿਆਣਿਆਂ ਦੇ ਕਦੀ ਗੂਠੇ ਵੱਢੇ ਜਾਂਦੇ ਹੁੰਦੇ, ਕਦੀ ਹੱਥ ਵੱਢੇ ਜਾਂਦੇ ਹੁੰਦੇ, ਟੋਕੇ ਵੱਲ ਭੱਜਾ ਹੀ ਜਾਂਦਾ ਹੁੰਦਾ ਸੀ।
ਆਖਣਾ ਕਦੀ ਮੈਂ ਆਖਣਾ ਪੱਠੇ ਲੈ ਆਵਾਂ, ਕਦੀ ਕੋਹ ਤੇ ਕਦੀ ਕੋਹ। ਤੇ ਹੁਣ ਫਿਰ ਮੈਂ ਹੁਣ ਜਦੋਂ ਹੁਣ ਜਾਣ ਦਾ ਟਾਈਮ ਵਾ, ਹੁਣ ਜਾਂਦਾ ਨਹੀਂ ਆ।
ਹੁਣ ਵੀ ਜਾਣਾ ਚਾਹੀਦਾ ਵਾ ਨਾ ਫਿਰ ਮੰਮੀ, ਆਹ ਗੱਲ ਤੇ ਗਲਤ ਵਾ।
ਉਹ ਉਹਨੇ ਮਨ 'ਚ ਗੱਲ ਧਾਰ ਲਈ ਆ ਵੀ ਮੇਰੀ ਮਾਂ ਮੈਨੂੰ ਬਾਹਰ ਨਹੀਂ ਨਿਕਲਣ ਦਿੰਦੀ। ਉਦੋਂ ਤੇ ਨਿੱਕਾ ਸੀ ਮੈਂ ਤਾਂ ਡੱਕਦੀ, ਹੁਣ ਤੇ ਇਹ ਵੱਡਾ ਹੋ ਗਿਆ ਵਾ।
ਇਹੀ ਗੱਲ ਆ ਮੰਮੀ, ਪਹਿਲਾਂ ਆਪਾਂ ਜਦੋਂ ਨਿੱਕੇ ਹੁੰਦੇ ਨੂੰ ਭੂਵੇ ਚੜਾ ਲਈ ਨੇ, ਫਿਰ ਤਾਂ ਹੀ ਨਹੀਂ ਵੱਡਾ ਹੋ ਕੇ ਕੰਮ ਕਰਦਾ। ਮੇਰੇ ਮੰਮੀ ਵੀ ਏਦਾਂ ਹੀ ਕਰਦੇ ਹੁੰਦੇ ਸੀ, ਜਿਹੜੀ ਕਿ ਮੈਂ ਰਸੋਈ 'ਚ ਲੱਗ ਲੱਗਣਾ ਤੇ ਤਵੇ ਨੂੰ ਹੱਥ ਲੱਗ ਜਾਣਾ, ਮੰਮੀ ਨੂੰ ਉਸ ਟਾਈਮ ਆਈ ਨਾ, ਬਹਿ ਜਾ ਬਹਿ ਜਾ ਕੁੜੀਏ, ਹੱਥ ਨਾ ਸਾੜ ਬੈਠੀ।
ਘਰਦਿਆਂ ਕੋਲੋਂ ਗਾਲਾਂ ਖਾਣ ਵਾਲਾ ਹੁਣ ਵੱਖਰਾ ਹੀ ਕੰਮ ਵੀ ਇਹਨੇ ਦੱਸ ਸ਼ਰਮ ਹੀ ਲਾ ਲਈ ਆ। ਸਾਰਿਆਂ ਦੀਆਂ ਲਾਗੋਂ ਲਾਗੋਂ ਦੱਸ ਪੈਲੀਆਂ ਵੱਢ ਗਿਆ ਵਾ ਹੈਂ। ਉਹਨਾਂ ਦੇ ਹਵਾ ਫਿਰ ਗਈ ਤੇ ਉਹਨਾਂ ਨਾਲ ਤੂੜੀ ਵੀ ਪਹਿਲਾਂ ਬਣਾ ਲੈਣੀ ਆ। ਤੇ ਸਾਡੀ ਵੇਖ ਆ ਇਦਾਂ ਦੀ ਇਦਾਂ ਖੜੀ ਛੱਡ ਗਿਆ। ਮੈਂ ਇੰਨੇ ਫੋਨ ਲਾਏ ਇਹਨੂੰ, ਇੰਨੇ ਤਰਲੇ ਮਾਰੇ ਨਾ ਇਹਦੇ ਵੀ ਦੱਸ ਮੈਂ ਕਿਹੜੇ ਪੈਸੇ ਨਹੀਂ ਦੇਣੇ ਯਾਰ, ਜਾਂ ਤੇ ਪੈਸੇ ਨਾ ਦੇਣੇ ਹੋਣ ਤੇ ਫੇਰ ਤੂੰ ਕੰਮ ਅਮ, ਕਹਿ ਵੀ ਮੈਂ ਨਹੀਂ ਆਖੇ ਲੱਗਣਾ। ਲਾਉਣਾ ਫਿਰ ਸ਼ਿੰਦੇ ਨੂੰ ਹੀ ਫੋਨ ਵੀ ਭੇਜ ਦੇ ਉਹਨੂੰ ਆਪਣੇ ਵਾਲੇ ਨੂੰ ਹੀ। ਮੈਂ ਤੇ ਐਵੇਂ ਇਹਦੇ ਪਿੱਛੇ ਤ- ਚਾਰ ਪੰਜ ਦਿਨ ਹੋ ਗਏ ਸ਼ਦਾਈ ਬਣਿਆ ਵਾ, ਹਫਤਾ ਹੋ ਗਿਆ ਵਾ। ਪਾਗਲ ਬਣਾਏ ਨੂੰ ਇਹਨੇ। ਵੜ ਦਿੰਨਾ ਆ ਗਿਆ ਬਸ ਅੱਧੇ ਘੰਟੇ ਚ ਆ ਗਿਆ, ਘੰਟੇ ਨੂੰ ਆ ਗਿਆ, ਅੱਜ ਤੇਰੀ ਪੱਕੀ ਵੜ ਜਾਣਾ। ਸਾਰੇ ਲਾਗੋਂ ਲਾਗੋਂ ਫਿਰ ਮੇਰੇ ਕੋਲ ਕੋਈ ਹੋਰ ਸੁਣੂਗਾ।
ਚੌਲ ਤੇ ਗਏ ਬਣ, ਭਾਬੋ ਨੂੰ ਦਿੰਨੀ ਆ, ਪੁੱਛਦੀ ਆ ਵੀ ਕਿੱਦਾਂ ਦੇ ਆ, ਪਤਾ ਨੀ ਮੇਰੇ ਬਣੇ ਪਸੰਦ ਵੀ ਹੋਣੇ ਕਿ ਨਹੀਂ। ਭਾਬੀ ਆਲੋ ਤੁਸੀਂ ਖਾਓ ਚੌਲ। ਤੇ ਮੈਂ ਲਿਆਉਣੀ ਆ ਆਪਣੇ ਲਈ, ਮੈਂ ਉਹਨੂੰ ਆਵਾਜ਼ ਮਾਰ ਲਿਆਵਾਂ।
ਤੇ ਤੂੰ ਆਪਣੇ ਲਈ ਨਹੀਂ ਲੈਂਦੇ?
ਤੇ ਦਹੀਂ ਲੈਣਾ ਵਾ?
ਤੇ ਆਹ ਚੌਲ ਤੇ ਬਹੁਤ ਜ਼ਿਆਦਾ, ਚੱਲ ਮੈਂ ਘੱਟ ਕਰ ਲੈਂਦੀ ਆ।
ਖਾ ਲਓ, ਥੋੜੇ ਜਿਹੇ ਤੇ ਹੈਗੇ ਆ।
ਨਹੀਂ ਨਹੀਂ, ਜ਼ਿਆਦੇ ਆ, ਬਾਅਦ ਚ ਨਾ ਜ਼ਿਆਦਾ ਢਿੱਡ ਆਫਰ ਜਾਂਦਾ ਫਿਰ।
ਚਲ ਠੀਕ ਆ, ਤੁਸੀਂ ਕਰ ਲਓ ਤੇ ਮੈਂ ਉਹਨੂੰ ਆਵਾਜ਼ ਮਾਰ ਲਿਆਵਾਂ, ਉਹ ਵੀ ਖਾ ਲੂ ਚੌਲ, ਉਹਦਾ ਧਿਆਨ ਤੇ ਚੌਲਾਂ 'ਚ ਹੀ।
ਉਦਾਂ ਲੜਾਈ ਬਥੇਰੀ ਤੁਹਾਡੀ ਇੱਕ ਦੂਜੇ ਤੇ, ਪਰ ਜੀ ਵੀ ਨਹੀਂ ਲੱਗਦਾ।
ਫਿਰ ਮੈਨੂੰ ਆ ਕਿ ਵਿਚਾਰਾ ਕਦੋਂ ਦਾ ਮੰਗਣ ਦੇ ਸੀ ਚੌਲ ਤੇ ਹੁਣ ਮੈਂ ਦੇ ਹੀ ਦੇਵਾਂ।
ਚੱਲ ਵੇਖ ਲਓ, ਕੋਈ ਨੀ, ਮੈਂ ਘੱਟ ਕਰਨਾ।
ਆਹੋ ਮੈਂ ਸੱਦ ਲਿਆਵਾਂ। ਪਤਾ ਨੀ ਕਿੱਥੇ ਚਲ ਗਿਆ ਵਾ ਵੀ ਹੁਣ ਤੂੰ ਚੌਲ ਖਾ ਲਾ, ਪਤਾ ਨੀ ਕਿੱਧਰ ਉੱਡ ਗਿਆ ਵਾ, ਕਦੋਂ ਹੁਣ ਆਉਣਾ ਕਦੋਂ ਨਹੀਂ। ਗਰਮ ਗਰਮ ਚੌਲ ਬਣਾਏ ਬੰਦਾ ਖਾ ਲੈਂਦਾ ਵਾ, ਇਹਦਾ ਵੀ ਇਹੀ ਕੰਮ ਰਿਹਾ ਵਾ। ਕਦੇ ਮੰਮੀ ਇਹਨੂੰ ਗਾਲਾਂ ਕੱਢਦੀ ਆ, ਮੈਨੂੰ ਫੇਰ ਤਰਸ ਮਾਰ ਜਾਂਦਾ ਇਹਦਾ, ਪਰ ਆਪਣੇ ਵਾਰੀ ਨੀ ਮੇਰਾ ਇਹ ਤਰਸ ਖਾਂਦਾ ਪੂਰਾ। ਵੇਖਦਾ ਤੇ ਕਿਤੇ ਵੀ ਨੀਗਾ ਗਲੀ 'ਚ, ਨਾ ਕਿਤੇ ਇੱਧਰ ਸੜਕ ਵਾਲੀ ਵੀ ਖੰਦਿਆ ਵਾ, ਪਤਾ ਨੀ ਕਿੱਧਰ ਉੱਡ ਗਿਆ ਵਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਕੁੜੀਏ, ਕੀ ਹਾਲ ਵਾ?
ਹਾਲ ਵਧੀਆ, ਤੁਸੀਂ ਸੁਣਾਓ?
ਵਧੀਆ। ਧੁੱਪੇ ਖਲੋਤੀ ਕੀ ਕਰਦੀ ਆ?
ਧੁੱਪੇ ਖਲੋਤੀ ਤੇ ਕੁਛ ਨੀ ਕਰਦੀ, ਉਹਨੂੰ ਵੇਖਣ ਦੀ ਆਪਣੇ ਭਰਾ ਨੂੰ।
ਅੱਛਾ ਅੱਛਾ।
ਪਤਾ ਨੀ ਕਿੱਧਰ ਨੂੰ ਗਿਆ, ਮੈਂ ਰੋਟੀ ਬਣਾ ਕੇ ਬੈਠੀ, ਮੈਂ ਕਿਹਾ ਚੱਲ ਖਾ ਲੈਂਦਾ।
ਤੇ ਫੋਨ ਕਰ ਲੈਣਾ ਸੀ ਉਹਨੂੰ।
ਫੋਨ ਘਰੇ ਹੀ ਰਹਿ ਗਿਆ ਉਹਦਾ।
ਅੱਛਾ ਅੱਛਾ।
ਮੇਰੇ ਨਾਲ ਲੜ ਕੇ ਚਲ ਗਿਆ ਸੀ।
ਠੀਕ ਆ, ਹੋਰ ਠੀਕ ਠਾਕ ਸਭ?
ਹਾਂਜੀ ਵਧੀਆ, ਤੁਸੀਂ ਕਦੀ ਹਾਲ ਚਾਲ ਹੀ ਨੀ ਪੁੱਛਿਆ, ਜਿਉਂ ਵਿਆਹ ਹੋਇਆ ਬਾਅਦ ਚ ਕਦੀ ਗੇੜਾ ਹੀ ਨੀ ਮਾਰਿਆ।
ਉਹ ਹਾਲ ਚਾਲ ਮੈਂ ਕਾਹਦਾ ਪੁੱਛਣਾ, ਹਾਲ ਚਾਲ ਤੁਸੀਂ ਪੁੱਛਣਾ ਸੀਗੇ। ਉਹ ਜਿੱਦਾਂ ਦੇ ਵਿਚੋਲੇ ਦਾ ਕੰਮ ਆ, ਫੇਰੇ ਕਰਾ ਤੇ ਮੁੜ ਕੇ ਵਿਚੋਲਾ ਹੋ ਗਿਆ ਹੋ ਗਿਆ।
ਲੈ ਨਹੀਂ, ਮੰਮੀ ਤਾਂ ਰੋਜ਼ ਚੇਤੇ ਕਰਦੀ ਆ।
ਆਹੋ, ਚੇਤੇ ਹੀ ਕਰਨਾ ਵਾ ਕਿ ਹੋਰ ਕੀ ਕੰਮ ਆ ਤੁਹਾਨੂੰ ਵਿਹਲਿਆਂ ਨੂੰ।
ਹਾਂ, ਮੰਮੀ ਰੋਜ਼ ਕਹਿੰਦੀ ਆ ਬਹਿ ਜੇ ਬੇੜਾ ਨਖੱਤੇ ਦਾ ਵਿਚੋਲੇ ਦਾ।
ਹਾਂ।
ਹੋਰ ਕੀ।
ਬੱਲੇ ਉਹ ਤੁਹਾਡੇ, ਨਾਲੇ ਮੈਂ ਤੁਹਾਡੇ ਦੋ ਸਿਰ ਜੋੜੇ ਤੇ ਨਾਲੇ ਵਿਚੋਲੇ ਨੂੰ ਗਾਲਾਂ।
ਤੇ ਮੰਮੀ ਕਰਦੀ ਆ ਕਿ ਮੰਮੀ ਕਹਿੰਦੀ ਬਹਿ ਜੇ ਬੇੜਾ ਇਹਦਾ, ਜਿਹਨੇ ਉਹ ਖੋਤਾ ਪੱਲੇ ਪਾਤਾ।
ਉਹ ਕੁੜੀਏ, ਤੈਨੂੰ ਵੀ ਪਤਾ ਜਿੱਦਾਂ ਦਾ ਤੇਰਾ ਭਰਾ ਸੀ, ਮੈਂ ਹੀ ਉਹਦਾ ਰਿਸ਼ਤਾ ਸਿਰੇ ਚੜਾਇਆ ਮੈਂ ਝੂਠ ਸੱਚ ਬੋਲ ਕੇ।
ਇਹ ਤਾਂ ਗੱਲ ਹੈਗੀ ਅੰਕਲ ਜੀ, ਪਤਾ ਹੀ ਆ ਸਾਨੂੰ ਵੀ, ਛੇਤੀ ਤਾਂ ਪਸੰਦ ਹੀ ਨਹੀਂ ਕਰਦੀ ਕੋਈ ਕੁੜੀ ਇਹਨੂੰ।
ਕ- ਪਸੰਦ ਕੀ ਕਰਨਾ, ਕੰਮ ਤੇ ਕੋਈ ਕਰਦਾ ਨਹੀਂ, ਤੁਹਾਡੇ ਆਂਢ ਗੁਆਂਢ ਕਈਆਂ ਨੇ ਤੇ ਭਾਨੀਆਂ ਮਾਰ ਗਿਆ ਇਹਨੂੰ।
ਚਲੋ ਕੋਈ ਨੀ, ਪਰ ਜਿੱਦਾਂ ਦੀ ਵੀ ਹੈਗੀ ਭਾਬੀ ਤੇ ਚੰਗੀ ਆ, ਇਹ ਫਿਰ ਵੀ ਹਜੇ ਵੀ ਉਹਦੇ ਦੇ ਉਹੀ ਕੰਮ ਵਾ।
ਚਲੋ ਕੋਈ ਨਹੀਂ, ਸੁਧਰ ਜੂਗਾ।
ਹੋਰ ਆਜੋ ਚਾਹ ਪਾਣੀ ਪੀ ਜਾਓ।
ਉਹ ਨਹੀਂ ਕੁੜੀਏ, ਮੈਂ ਆਉਣਾ ਕੀ ਸੀ, ਉਹ ਮੈਂ ਤਾਂ ਜਿਹੜਾ ਨੁੱਕਰ ਤੇ ਤੁਹਾਡੇ ਵੈਦ ਵਾ ਉਹਦੇ ਵੱਲ ਚੱਲਿਆ ਸੀ। ਉਹ ਆਂਟੀ ਤੇ ਉਹ ਨਹੀਂ ਕੁੜੀਏ, ਰਿਸ਼ਤਾ ਕਾਹਦਾ ਕਰਾਉਣਾ, ਆਂਟੀ ਤੇਰੀ ਬਾਸ ਨੂੰ ਤਿਲਕ ਕੇ ਬਾਂਹ ਤੜਾ ਲਈ ਉਹ, ਤੇ ਉਹ ਮੋਢਾ ਉੱਤਰ ਗਿਆ ਸੀ ਤੇ ਫ੍ਰੈਕਚਰ ਜਿਹਾ ਹੋ ਗਿਆ ਸੀ ਗੁੱਟ ਤੇ, ਤੇ ਬੰਨ ਗਿਆ ਸੀ ਪੱਟੀਆਂ ਪੁੱਟੀਆਂ ਉਹਦੇ।
ਕੀ ਗੱਲ, ਉਹਨਾਂ ਦਾ ਕੋਈ ਰਿਸ਼ਤਾ ਕਰਾਉਣਾ ਵਾ? ਅੱਛਾ।
ਤੇ ਮੈਂ ਉਹਨੂੰ ਕਿਹਾ ਨਾਲ ਬਹਿ ਜਾ ਮੋਟਰਸਾਈਕਲ ਆਂਦੀ ਨਹੀਂ, ਉਹਨੂੰ ਸੱਦ ਲਿਆ ਘਰੇ ਹੀ। ਤੇ ਉਹਨੂੰ ਮੈਂ ਲੈਣ ਆਇਆ, ਮੈਂ ਕਿਹਾ ਚੱਲ ਕਰਾ ਲਿਆਵਾਂ ਇੱਕ ਵਾਰੀ ਫੇਰ।
ਆਹੋ ਚਲੋ, ਜਾਂਦੇ ਜਾਂਦੇ ਘੁੱਟ ਘੁੱਟ ਚਾਹ ਪੀਣ ਨਾਲੇ ਮੰਮੀ ਨੂੰ ਮਿਲ ਜਾਂਦੇ।
ਉਹ ਨਹੀਂ, ਹੁਣ ਮੈਂ ਬਾਅਦ ਚ ਆਊਂਗਾ ਕਿਸੇ ਵੇਲੇ, ਮੈਨੂੰ ਛੇਤੀ ਆ।
ਹਾਂ ਮੰਮੀ, ਮੰਮੀ ਕਿਤੇ ਕੁੱਤੇ ਖਾਣੀ ਨਾ ਕਰਦੇ।
ਉਹ ਵਿਚੋਲਿਆਂ ਦੇ ਕੁੱਤੇ ਖਾਣੀਆਂ ਹੁੰਦੀਆਂ ਰਹਿੰਦੀਆਂ ਵਾ।
ਚਲੋ
ਸੂਟ ਸਾਟ ਤੇ ਤੁਸੀਂ ਕੋਈ ਦਿੱਤਾ ਨਹੀਂ, ਉਦੋਂ ਤਾਂ ਮੰਮੀ ਤੇਰੀ ਆਂਦੀ ਭਾਜੀ ਤੈਨੂੰ ਛਾਪ ਪਾ ਦਾਂਗੇ ਅੱਧੇ ਤੋਲੇ ਦੀ, ਕੱਪੜੇ ਦੇ ਦਾਂਗੇ, ਮੁੜ ਕੇ ਤੁਸੀਂ ਬਾਤ ਨਹੀਂ ਪੁੱਛੀ।
ਕੋਈ ਨੀ, ਤੁਹਾਡਾ ਸੁਨੇਹਾ ਮੈਂ ਮੰਮੀ ਨੂੰ ਦੇ ਦੂੰਗੀ ਵੀ ਅੰਕਲ ਛਾਪ ਭਾਲਦੇ ਆ।
ਆਓ ਦੇ ਦਿਓ ਸੁਣਾ ਮੇਰਾ। ਭਾਲਦੀ ਨੀ, ਮੇਰੀ ਬਣਦੀ ਆ ਕੁੜੀਏ।
ਕੋਈ ਗੱਲ ਨੀ, ਮੰਮੀ ਨੂੰ ਕਹਿ ਦੂੰਗੀ ਤੇ ਫਿਰ ਮੰਮੀ ਪਹੁੰਚਾ ਦੇਣਗੇ।
ਉਦੋਂ ਤਾਂ ਤੂੰ ਵੀ ਨਾਲ ਹੀ ਹੈ ਜਦੋਂ ਆਂਦੀ ਅੰਕਲ ਜੀ ਤਾਂ ਅੱਧੇ ਤੋਲੇ ਤੇ ਤੁਹਾਡੀ ਛਾਪ ਪੱਕੀ, ਕੱਪੜੇ ਵੱਖਰੇ ਸਾਰੇ ਟੱਬਰ ਦੇ।
ਨਹੀਂ ਨਹੀਂ, ਦਵਾਂਗੇ ਦਵਾਂਗੇ, ਤੁਸੀਂ ਬਾਅਦ ਚੋਂ ਗੇੜਾ ਨੀ ਮਾਰਿਆ, ਸਾਡਾ ਵੀ ਨੀ ਗੇੜਾ ਵੱਜਾ।
ਚਲੋ ਕੋਈ ਨੀ, ਤੇਰੀ ਆਂਟੀ ਠੀਕ ਹੁੰਦੀ ਆ ਨਾ ਤੇ ਫਿਰ ਮੈਂ ਉਹਨੂੰ ਲੈ ਕੇ ਆਉਂਗਾ ਕਿਸੇ ਦੇ ਨਾਲ।
ਕੋਈ ਨੀ, ਆਇਓ ਆਇਓ। ਮੰਮੀ ਨੇ ਵੀ ਸੱਟ ਜੀ ਲਵਾਈ ਸੀ ਧੋਣ ਤੇ, ਤੇ ਤਾਂ ਕਰਕੇ ਮੰਮੀ ਦਾ ਵੀ ਨੀ ਗੇੜਾ ਵੱਜਾ।
ਆਹ ਅੱਛਾ ਅੱਛਾ। ਠੀਕ ਆ, ਗਏ ਮੁੜ ਕੇ ਪੇਕਿਆਂ ਨੂੰ ਭਾਬੀ ਆਪਣੇ ਨੂੰ ਕਿ ਨਹੀਂ?
ਭਾਬੀ ਇੱਕ ਗੇੜਾ ਖਣੀ ਕੱਢ ਹੀ ਆਏ ਆ।
ਠੀਕ ਠੀਕ ਆ, ਮਾਰਿਓ ਗੇੜਾ ਕਿਤੇ ਆਓ ਪਿੰਡ ਨੂੰ ਫਿਰ ਤੁਸੀਂ ਵੀ।
ਹਾਂਜੀ, ਕੋਈ ਨੀ, ਆਵਾਂਗੇ।
ਚਲੋ ਠੀਕ ਆ ਫਿਰ, ਹੈਂ।
ਠੀਕ ਹੈ ਜੀ।
ਚੰਗਾ।
ਹਾਂ ਹਾਂ, ਕਿੱਦਾਂ ਜਿੰਦੇ? ਉਹ ਯਾਰ ਵੱਢ ਗਏ ਆ ਤੇਰੇ, ਕਿੱਦਾਂ ਵਾ, ਆਏ ਕੰਬਾਈਨ ਵਾਲੇ? ਅੱਛਾ, ਕੱਲ ਦੀ ਵੱਢ ਗਏ ਆ। ਉਹ ਯਾਰ ਘਲਾ ਦੇਣੇ ਸੀ ਇੱਧਰ, ਮੈਂ ਤੈਨੂੰ ਵੇਲਾ ਹਫ਼ਤਾ ਹੋ ਗਿਆ ਕਹਿੰਦੇ ਨੂੰ। ਉਹ ਨਹੀਂ ਯਾਰ, ਉਹ ਆਏ, ਮੈਂ ਤੈਨੂੰ ਕਿਹਾ ਤੇ ਹੈਗਾ ਸੀਗਾ, ਉਹਨਾਂ ਦਾ ਕੱਚਾ ਪੱਕਾ ਜਿਹਾ ਮੈਨੂੰ ਲੱਗਣ ਡਿਆ ਵਾ। ਉਹ ਮੈਨੂੰ ਤੇ ਹਫ਼ਤਾ ਹੋ ਗਿਆ ਭਰਾ ਉਹਨਾਂ ਦੇ ਤਰਲੇ ਮਾਰਦਿਆਂ। ਉਹ ਆ ਬਾਊ ਕੀਆਂ ਸਾਰੀਆਂ ਵੱਢ ਗਿਆ ਵਾ। ਆ ਮੇਰੇ ਤੇਰਾਂ ਦੇ ਤੇਰਾਂ ਕਿੱਲੇ ਇਦਾਂ ਖਲੋਤੇ ਹੀ ਉਹ, ਵੇਖ ਲਾ ਆਣ ਕੇ ਭਰਾ, ਨਹੀਂ ਤੇ ਵੇਖ ਲਾ ਇਹਦੇ ਮੀਂਹ ਪੈ ਗਿਆ ਰਾਤ ਨੂੰ, ਸਾਰਾ ਸਤਿਆਨਾਸ਼ ਹੋ ਜਾਣਾ ਯਾਰ। ਉਤੋਂ ਮੰਮੀ ਉੱਤੇ ਆ ਗਈ ਨਾ ਮੋਟਰ ਤੇ ਇੱਥੇ ਆ, ਤੇ ਮੇਰਾ ਵੱਖਰਾ ਮੀਂਹ ਪੈ ਜਾਣਾ ਈ ਓ।
ਉਹ ਨਹੀਂ ਯਾਰ, ਉਹਨੂੰ ਕਹਿ ਪੈਸੇ ਤੂੰ ਇੱਕ ਮੁੱਠ ਹੁਣੇ ਲੈ, ਪਹਿਲਾਂ ਐਡਵਾਂਸ ਲੈ ਲਾ ਭਾਵੇਂ। ਉਹ ਯਾਰ ਸ਼ਾਮਾਂ ਨੂੰ ਸ਼ਾਮਾਂ ਨੂੰ ਫੇਰ ਜੇ ਸ਼ਾਮਾਂ ਨੂੰ ਲੱਗਾ ਤੇ ਫੇਰ ਦੋ ਕਿੱਲੇ ਵੱਢ ਕੇ ਉਹਨੇ ਕਹਿਣਾ ਕੋਈ ਨਹੀਂ ਸਵੇਰੇ ਕਰ ਲਾਂਗੇ ਬਾਕੀ। ਉਹ ਨਹੀਂ ਯਾਰ ਭੇਜ ਉਹਨੂੰ, ਬਾਰਾਂ ਸਾਢੇ ਬਾਰਾਂ ਹੋ ਗਏ ਆ, ਦੋ ਕੁ ਵਜੇ ਤੱਕ ਆ ਜਾਊਗਾ ਤੇ ਵੱਜ ਜਾਣੇ ਛੇ ਸੱਤ ਵਜੇ ਤੱਕ ਵੱਢੀ ਜਾਣੀ ਆ। ਆਹੋ ਆਹੋ, ਚੱਲ ਆ ਹੁਣ, ਉਹਨੂੰ ਕਹਿ ਪਹਿਲਾਂ ਪੈਸੇ ਲੈ। ਉਹ ਨਹੀਂ ਨਹੀਂ, ਉਹਦੇ ਕੋਲੋਂ ਨਹੀਂ ਹੁਣ ਵਢਾਉਣੀ, ਉਹਨੂੰ ਕਾਹਤੋਂ ਤਰਲੇ ਮਾਰਨੇ ਐਵੇਂ, ਉਹਨੂੰ ਲਾਗੋਂ ਨਹੀਂ ਦਿਖਿਆ ਆ, ਲਾਗੋਂ ਲਾਗੋਂ ਵੱਢ ਗਿਆ ਸਾਰੀ। ਆ ਤੂੰ ਉਹਨੂੰ ਲਾ ਫੋਨ ਦੂਜੇ ਨੂੰ, ਮਲਵਈ ਨੂੰ, ਆਪਣੇ ਵਾਲੇ ਨੂੰ। ਚੱਲ ਠੀਕ ਆ, ਦੱਸ ਮੈਨੂੰ ਹੁਣੇ ਹੀ। ਮੈਂ ਭਰਾ ਤੇਰਾ ਜਵਾਬ ਸੁਣ ਲੈ ਕੇ ਫੇਰ ਮੈਂ ਜਾਣਾ ਘਰ ਨੂੰ, ਮੈਂ ਮੋਟਰ ਤੇ ਹੀ ਬੈਠਾ ਹੀ ਹੁਣ। ਚੰਗਾ ਚੰਗਾ। ਦੱਸ ਚਾਬੀ ਮੈਂ ਲੈ ਆਉਣਾ ਨਾਲ ਤੇ ਚੱਲ ਅੰਦਰੋਂ ਮੰਜਾ ਹੀ ਕੱਢ ਲੈਣਾ।
ਸਹੀ ਗੱਲ ਈ ਓ। ਰਾਜਵੀਰ ਆਂਦੀ ਸੀ ਖੱਟ ਮਿੱਠੇ ਬਣਨੇ, ਵਾਕਈ ਖੱਟ ਮਿੱਠੇ ਬਣੇ, ਬਹੁਤ ਸਵਾਦ ਬਣੇ। ਇਹਦੀ ਮਾਂ ਨੇ ਤੇ ਸਾਰੀ ਅਕਲ ਦਿੱਤੀ ਇਹਨੂੰ, ਮੇਰੀ ਨੇ ਤਾਂ ਦਿੱਤੀ ਨਹੀਂ ਮੈਨੂੰ। ਉਦੋਂ ਕਹਿ ਦੇਣਾ ਕੋਈ ਨਹੀਂ, ਸਾਰੀ ਉਮਰ ਕੰਮ ਹੀ ਕਰਨਾ, ਕੰਮ ਹੀ ਕਰਨਾ ਵਾ। ਹੁਣ ਪਤਾ ਲੱਗਣ ਡਿਆ ਨਾ ਮੈਨੂੰ।
ਮੰਮੀ, ਮੰਮੀ, ਚੌਲ ਲਿਆ ਦਾ।
ਹੂੰ। ਨਾ ਨਾ, ਤੁਸੀਂ ਖਾਓ, ਕਿੱਦਾਂ ਤੜਕੇ ਡਈਆਂ ਸੀ ਲਾਉਣ।
ਆਹ ਖਾ ਲੋ।
ਮੈਂ ਮੈਂ ਤਾਂ ਰੋਟੀਆਂ ਮੈਨੂੰ ਹਜੇ ਤੱਕ ਪਚਣ ਨਹੀਂ ਡਈਆਂ ਤੇ ਚੌਲ ਮੈਂ ਕਿੱਥੇ ਪਾਵਾਂ?
ਇੰਨੇ ਕੁ ਲਿਆ ਦੇਣੀ, ਬੜੇ ਸਵਾਦ ਬਣੇ।
ਨਹੀਂ ਨਹੀਂ, ਮੈਂ ਨਹੀਂ ਖਾਣੀ।
ਮੇਰੀ ਗੱਲ ਸੁਣੋ, ਮੈਂ ਬਾਹਰ ਗਈ ਸੀ ਉਹਨੂੰ ਆਵਾਜ਼ ਮਾਰਨ ਵੀਰ ਨੂੰ, ਤੇ ਮੈਨੂੰ ਬਾਹਰ ਅੰਕਲ ਟੱਕਰੇ ਸੀ।
ਹਾਂ। ਹਾਂ। ਕਿਹੜਾ ਅੰਕਲ?
ਉਹੀ ਵਿਚੋਲਾ ਅੰਕਲ।
ਕੀ ਆਂਦਾ ਸੀ?
ਕੋਹ ਨੀ, ਮੈਂ ਸਮਾਂ ਦੀ ਕਹਿੰਦੀ ਸੀ ਆਜੋ ਚਾਹ ਪਾਣੀ ਪੀ ਕੇ ਚੱਲ ਜਿਓ।
ਨਹੀਂ, ਉਹਨੂੰ ਘਰ ਲੈ ਕੇ ਆਉਣਾ ਸੀ, ਉਹਦੇ ਨਾਲ ਬਹਿ ਕੇ ਗੱਲ ਤੇ ਕਰਦੇ।
ਤੇ ਗੱਲ ਕੀ ਕਰਨੀ ਸੀ ਉਹਦੀ, ਆਖਣੀ ਆਂਟੀ ਨਹੀਂ ਠੀਕ, ਡਿੱਗ ਕੇ ਸੱਟ ਸੁੱਟ ਲਵਾਈ ਸੀ ਤੇ ਉਹ ਅੰਕਲ ਵੱਲ ਆਏ ਸੀ, ਉਹ ਜਿਹੜੇ ਪ- ਆਪਣੇ ਲੱਤਾਂ ਬਾਹਾਂ ਜੀਆਂ ਬੰਨ੍ਹਦੇ ਆ।
ਹਾਂ। ਅੱਛਾ, ਸੱਟ ਲਵਾਈ ਸੀ, ਸੱਟ ਤੇ ਫਿਰ ਲਵਾਉਣੀ ਸੀ, ਜਿਹਨੂੰ ਨਾ ਉਹਨੂੰ ਲੁੱਟਣ ਬਹਿ ਜਾਂਦੇ ਆ।
ਹਾਏ ਹਾਏ।
ਐਡੇ ਐਡੇ ਮੋਟੇ ਕੜੇ ਛਾਪਾਂ ਜਦੋਂ ਘਰ ਘਰ ਲੈ ਲੈ ਜਾ ਕੇ ਰੱਖੀ ਜਾਣੇ ਤੇ ਫਿਰ ਸੱਟਾਂ ਹੀ ਲੱਗਣੀਆਂ, ਫਿਰ ਏਦਾਂ ਨਿਕਲਦੇ ਹੀ ਉਹ ਪੈਸੇ ਇਹਨਾਂ ਦੇ।
ਆ ਆ ਚੇਤਾ ਆਇਆ ਮੈਨੂੰ ਮੁੰਦੀਆਂ ਛਾਪਾਂ ਤੋਂ, ਪ- ਉਹ ਕਹਿਣ ਦੇ ਸੀ ਅੰਕਲ, ਕਹਿੰਦੇ ਉਦੋਂ ਤੁਸੀਂ ਕਹਿੰਦੇ ਸੀ ਅੱਧੇ ਤੋਲੇ ਦੀ ਛਾਪ ਪਾਵਾਂਗੇ, ਛਾਪ ਪਾਵਾਂਗੇ, ਤੁਸੀਂ ਮਗਰੋਂ ਦੇਣੀ ਮੈਨੂੰ ਇੱਕ ਜੋੜੀ ਕੱਪੜਿਆਂ ਦੀ ਵੀ ਨੀ ਦਿੱਤੀ।
ਤੇ ਸ਼ਦੈਣ ਉਹਨੂੰ ਘਰ ਲੈ ਕੇ ਆਉਣਾ ਸੀ, ਉਹਨੂੰ ਕੜਾ ਪਾ ਕੇ ਘਲਾਉਂਦੇ ਇੱਥੇ।
ਤੇ ਚਾਹੇ ਏਦਾਂ ਕਰੋ, ਕਿਸੇ ਦਿਨ ਜਾ ਕੇ ਦੇ ਹੀ ਆਓ ਹਾਂ, ਅਗਲਾ ਕਹਿਣ ਦਿਆ ਸੀ।
ਆਹੋ, ਦੇ ਆਓ, ਕਿੱਦਾਂ ਮਗਰ ਲੱਗ ਗਈ ਉਹਦੇ।
ਹਾਂ ਚੱਲ।
ਹਾਂ, ਖੋਤਾ ਉਹਨੇ ਮੈਨੂੰ ਟਕਰਾਤਾ, ਕੰਮ ਦੀ ਨੀ ਕਾਜ ਦੀ ਤੇ ਦੁਸ਼ਮਣ ਦੇ ਅਨਾਜ ਦੀ ਉਹ।
ਉਹ ਚੱਲ ਕੋਈ ਨੀ ਮੰਮੀ, ਹੁਣ ਜਿੱਦਾਂ ਦੀ ਵੀ ਹੈਗੀ ਹੈਗੀ ਤੇ ਆਪਣੀ ਆ ਨਾ ਹੁਣ।
ਚੌਲ ਮੈਨੂੰ ਪੱਕਾ ਪਤਾ ਤੂੰ ਬਣਾਏ ਆ ਨਾ?
ਆਹੋ ਮੈਂ ਹੀ ਬਣਾਇਆ, ਪਰ ਭਾਬੀ ਮੇਰੇ ਲਾਗੇ ਖੜੀ, ਉਹਨੂੰ ਮੈਂ ਦੱਸਿਆ ਵੀ ਏਦਾਂ ਦਾ ਤੜਕਾ ਲਾਈਦਾ। ਤੇ ਕੋਈ ਨੀ ਮੰਮੀ, ਕਾਹਲੀ ਨਾ ਪਿਆ ਕਰ, ਹੌਲੀ ਹੌਲੀ ਉਹਨੇ ਸਿੱਖ ਹੀ ਜਾਣਾ ਵਾ।
ਲਾਗੇ ਖਿਲਾਰ ਕੇ ਨੀ ਉਹਨੂੰ ਆਉਣੀ ਜਾਚ, ਉਹਨੂੰ ਕੜਛੀ ਫੜਾਉਣੀ ਤੇ ਫੇਰ ਹੀ ਉਹਨੂੰ ਜਾਚ ਆਉਣੀ।
ਕੋਈ ਨੀ, ਐਤਕੀ ਉਹਨੂੰ ਮੈਂ ਦੱਸਿਆ ਨਾ, ਅਗਲੇ ਗੇੜੇ ਮੈਂ ਉਹਨੂੰ ਕਹੂੰਗੀ ਵੀ ਦੀ ਭਾਬੀ ਤੂੰ ਬਣਾ ਹੁਣ, ਤੇ ਉਹਨੂੰ ਆਪੇ ਹੀ ਪਤਾ ਲੱਗ ਜਾਣਾ। ਐਵੇਂ ਨਾ ਕਾਹਲੇ ਪੈਂਦੇ ਰਿਹਾ ਕਰੋ, ਫਿਰ ਕਿ ਉਹ ਵੀ ਤਾਂ ਮੇਰੇ ਵਰਗੀ ਆ।
ਮੈਂ ਕਹਿੰਨੀ ਗੱਪਾਂ ਮਾਰਨ ਲੱਗਿਆ ਵਿਚੋਲੇ ਨੇ ਵੀ ਉਦੋਂ ਘੱਟ ਨਹੀਂ ਕੀਤੀ, ਤੇ ਜਿੱਦਣ ਆਪਾਂ ਪੁੱਛਿਆ ਸੀ ਉਦਣ ਹੀ ਮੈਂ ਆਹ ਬਣਾ ਲੈਣੀ, ਮੈਂ ਜੇ ਬਣਾ ਲੈਣੀ। ਜਿਹਨੂੰ ਚੌਲ ਬਣਾਉਣੇ ਨਹੀਂ ਆਉਂਦੇ ਲੂਣ ਵਾਲੇ, ਉਹਨੂੰ ਆਹ ਚਿੱਲੀ ਚੁੱਲੀ ਕਿੱਥੋਂ ਆਉਂਦੀ ਹੋਣੀ ਆ?
ਮੰਮੀ, ਜੇ ਵਿਚੋਲੇ ਨੇ ਉਹਦੇ ਵਾਰੀ ਗੱਪਾਂ ਮਾਰੀਆਂ ਤਾਂ ਆਪਣੇ ਮੁੰਡੇ ਵਾਰੀ ਕਿਹੜਾ ਉੱਥੇ ਸੱਚ ਬੋਲੇ ਸੀ? ਆਪਣੇ ਵੀ ਤੇ ਗੱਪਾਂ ਹੀ ਮਾਰੀਆਂ ਸੀ।
ਨੀ ਮੈਂ
ਜਿੱਦਾਂ ਦਾ ਹੈਗਾ ਸ਼ੁਕਰ ਕਰੋ ਉਹਦਾ ਘਰ ਵਸ ਗਿਆ, ਨਹੀਂ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਉਹਦਾ ਘਰ ਨਹੀਂ ਸੀ ਵਸਣਾ।
ਨੀ ਭੈਣਾ, ਮੇਰਾ ਮੁੰਡਾ ਤੇ ਪੈਲੀ ਬੰਨੇ ਨਾਲ ਢੱਕਿਆ ਜਾਂਦਾ ਵਾ।
ਤੇ ਪੈਲੀ ਬੰਨੇ ਨੂੰ ਕਿਸੇ ਨੇ ਚੱਟਣਾ ਵਾ? ਜਿੱਦਣ ਹੁਣ ਉਹਨੂੰ ਵਿਚਲੀਆਂ ਅਗਲੀਆਂ ਪਤਾ ਲੱਗਣੀਆਂ ਭਾਬੀ ਨੂੰ ਵੀ, ਤਾਂ ਉਹਨੇ ਵੀ ਤੇ ਖਿਜਣਾ ਟੱਪਣਾ ਹੀ ਆ ਉਹਦੇ ਤੋਂ।
ਕੀ ਵਿਚਲੀਆਂ ਗੱਲਾਂ ਤੇ ਕਿਹੜੀ, ਉਹ ਚ ਕਿਹੜਾ ਕੋਈ ਐਬ ਵਾ?
ਕੰਮ ਨੀ ਕੋਈ ਧੰਦਾ ਨੀ ਕਰਦਾ, ਸਾਰੀ ਦਿਹਾੜੀ ਵਿਹਲਾ ਮੰਜੇ ਤੋੜਦਾ ਰਹਿੰਦਾ ਵਾ।
ਉਹ ਤੇ ਭੈਣਾ ਮੈਂ ਆਪ ਹੀ ਨੀ ਉਹਨੂੰ ਬਾਹਰ ਕੱਢਿਆ ਸੀ, ਹੁਣ ਹੌਲੀ ਹੌਲੀ ਕੱਢੂਗੀ ਤੇ ਆਪੇ ਉਹਨੂੰ ਜਾਚ ਆ ਜਾਊਗੀ।
ਤੇ ਏਦਾਂ ਹੀ ਆ ਫਿਰ, ਤੁਸੀਂ ਕਹਿੰਦੇ ਆ ਨਾ ਮੈਂ ਆਪਣੇ ਮੁੰਡੇ ਨੂੰ ਬਾਹਰ ਨਹੀਂ ਕੱਢਿਆ, ਮੇਰੇ ਲਾਡਲਾ ਸੀ, ਉਹਨਾਂ ਦੀ ਵੀ ਫਿਰ ਕੱਲੀ ਕੱਲੀ ਧੀ ਸੀ, ਉਹਨਾਂ ਨੇ ਵੀ ਲਾਡਲੀ ਰੱਖ ਛੱਡੀ ਆ, ਤਾਂ ਆਪੇ ਹੌਲੀ ਹੌਲੀ ਆ ਜਾਊਗਾ ਉਹਨੂੰ ਕੰਮ। ਹਰੇਕ ਦੀ ਮਾਂ ਧੀ ਏਦਾਂ ਹੀ ਕਰਦੀ ਆ, ਤੁਹਾਡੇ ਵਾਂਗੂ ਨੀ ਚੌਂਕੇ 'ਚ ਵਾੜ ਛੱਡੋ ਵਾੜ ਛੱਡੋ।
ਪਹਿਲਾਂ ਮੈਨੂੰ ਇਹ ਦੱਸ, ਤੂੰ ਕਿਹੜੇ ਮੂੰਹ ਨਾਲ ਕਹਿਤਾ ਉਹਦੀਆਂ ਟੱਕੀਆਂ ਤੇ ਫਲਾਂ ਦੇ ਢੀਂਗ? ਤੇਰਾਂ ਕਿੱਲੇ ਮੇਰੇ ਪੁੱਤ ਨੂੰ ਆਉਂਦੀ ਆ ਜ਼ਮੀਨ, ਬਹਿ ਕੇ ਵੀ ਖਾਵੇ ਨਾ ਤਾਂ ਵੀ ਨੀ ਮੁੱਕਦੇ ਇਹਨਾਂ ਕੋ।
ਉਹ ਮੰਮੀ, ਤੇਰਾਂ ਕਿੱਲਿਆਂ ਨੂੰ ਚੱਟਣਾ ਵਾ ਜਦ ਬੰਦੇ ਨੂੰ ਆਪ ਨੂੰ ਅਕਲ ਹੀ ਨਾ ਹੋਊਗੀ। ਭਾਵੇਂ ਕਿੱਲਾ ਵੀ ਨਾ ਆਉਂਦਾ ਹੋਵੇ, ਬੰਦਾ ਆਪ ਹੱਥੀਂ ਤੇ ਥੋੜੀ ਬਹੁਤੀ ਕਿਰਤ ਕਰਦਾ ਹੋਵੇ।
ਜਾ ਨੀ ਭੈਣਾ, ਤੂੰ ਚੌਲ ਖਾ ਜਾ ਕੇ, ਤੂੰ ਭਰਾ ਦੀਆਂ ਬਕਤੋਈਆਂ ਕਰੀ ਜਾਨੀ ਆ।
ਤੂੰ ਵੀ ਤੇ ਮੰਮੀ ਉਹਦੇ ਪੇਸ਼ ਹੀ ਪਈ ਆ ਫਿਰ।
ਪੇਸ਼ ਪਈ ਆ।
ਚੌਲ ਖਾਣੇ ਆ ਤਾਂ ਦਾਦੋ ਲਿਆਦਾ।
ਜਾ ਜਾ ਤੂੰ ਖਾ, ਮੈਨੂੰ ਨੀ ਪਚਦੇ ਤੁਹਾਡੇ ਚੌਲ, ਖਾਓ ਹੋਰ ਭਾਵੇਂ ਕਿਸੇ ਚੀਜ਼ ਨੂੰ ਤੜਕਾ ਲਾ ਲਓ ਜਾ ਕੇ।